ਅੱਜ ਸਾਡੇ ਪੰਥ ਵਿੱਚ ਇਹ ਰੌਲਾ ਜ਼ਰੂਰ ਪੈ ਗਿਆ, ਸਭ ਤੋਂ ਵੱਧ ਸਿੱਖਾਂ ਦਾ ਕਲੇਸ਼ ਹੈ ਫੇਸਬੁੱਕ ਤੇ, ਸਭ ਤੋਂ ਵੱਧ। ਕਿਸੇ ਕੌਮ ਦਾ ਇੰਨਾ ਕਲੇਸ਼ ਨਹੀਂ ਹੈ ਫੇਸਬੁੱਕ ਤੇ ਜਿੰਨਾ ਕਲੇਸ਼ ਸਿੱਖਾਂ ਦਾ ਪਿਆ ਹੋਇਆ। ਜਿਹੜਾ ਉੱਠਦਾ ਬਸ ਬੋਲਣ ਤੇ ਕਿਹੜਾ ਜ਼ੋਰ ਲੱਗਦਾ, ਇਹਦੇ ਪੈਟਰੋਲ ਥੋੜ੍ਹੀ ਲੱਗਦਾ, ਜ਼ੁਬਾਨ ਤੋਂ ਬੋਲਣਾ ਹੀ ਹੈ, ਉਹ ਵੀ ਮਾੜਾ ਆਹ ਵੀ ਮਾੜਾ। ਮੈਂ ਤੇ ਬੜਾ ਹੈਰਾਨ ਹੁੰਦਾ, ਤੁਸੀਂ ਕਲਗੀਆਂ ਵਾਲੇ ਦੇ ਸਿੱਖ ਹੋ ਕੇ ਜਿਸ ਗੁਰੂ ਨੇ ਬਵੰਜਾ ਬਚਨਾਂ 'ਚ ਕਿਹਾ ਹੋਵੇ ਸਿੱਖ ਸਿੱਖ ਦਾ ਵਿਸਾਹ ਕਰੇ, ਅੱਜ ਸਿੱਖ ਸਿੱਖ ਦੇ ਪੁਤਲੇ ਫੂਕੇ। ਅਸੀਂ ਉਹ ਸਿੱਖ ਅਖਵਾਉਣ ਦੇ ਹੱਕ ਜੋ ਹੱਕਦਾਰ ਰਹੇ, ਅਸੀਂ ਸਿੱਖ ਅਖਵਾਉਣ, ਸਿੱਖ ਸਿੱਖਾਂ ਦੇ ਪੁਤਲੇ ਫੂਕਣ, ਤੁਸੀਂ ਅਖਵਾਉਣ ਸਿੱਖ ਅਖਵਾਉਣ ਦੇ ਹੱਕਦਾਰ ਨਹੀਂ। ਸਾਧ ਸੰਗਤ, ਇਹ ਸਭ ਰੌਲੇ ਪੈ ਰਹੇ ਨੇ, ਚੌਧਰ ਦੇ ਰੌਲੇ ਨੇ। ਗੁਰੂ ਅੱਗੇ ਅਰਦਾਸ ਕਰਿਓ ਪਾਤਸ਼ਾਹ ਸਾਨੂੰ ਸੁਮੱਤ ਦੇਣ, ਕਿਉਂਕਿ ਹਰ ਬੰਦਾ ਚਾਹੁੰਦਾ ਮੈਂ ਮਸ਼ਹੂਰ ਹੋਇਆ ਰਵਾਂ, ਥੱਲੇ ਨਾ ਲੱਗਾ। ਮਹਾਰਾਜ ਪੰਥ ਵਾਸਤੇ ਅਰਦਾਸ ਕਰਿਓ, ਇਹ ਅਰਦਾਸ ਕਰੋ ਕਲਗੀਆਂ ਵਾਲਿਆ ਤੇਰੀ ਕੌਮ ਵਿੱਚ ਚੜ੍ਹਦੀ ਕਲਾ ਵਾਲੇ ਸਿੱਖ ਤੇ ਸਾਧ ਸੰਤ ਜ਼ਰੂਰ ਆਉਂਦੇ ਰਹਿਣ, ਇਹ ਪੰਥ ਚੜ੍ਹਦੀ ਕਲਾ 'ਚ ਰਵੇ। ਆਓ ਇੱਕ ਪੰਕਤੀ ਪੜ੍ਹੀਏ, ਜਪਣ ਵਾਲਿਆਂ ਦੀ ਵਡਿਆਈ 'ਚ ਆਪਣੀ ਵੀ ਹਾਜ਼ਰੀ ਲੱਗੇ। ਫਿਰ ਸਮਾਪਤੀ। ਸਾਰੇ ਮਹਾਂਪੁਰਸ਼ਾਂ ਦਾ ਧੰਨਵਾਦ। ਮੈਂ ਮਹਾਂਪੁਰਸ਼ਾਂ ਤੋਂ ਮਾਫੀ ਚਾਹੁੰਦਾ ਕਿਉਂਕਿ ਨਾ ਕਥਾ ਇੱਕ ਇੱਦਾਂ ਦਾ ਵਿਸ਼ਾ ਵੀ ਜੇ ਹਿੱਲ ਜੁਲ ਹੋ ਜਾਏ ਤਾਂ ਕਥਾ ਨਹੀਂ ਹੋ ਸਕਦੀ, ਇਹਦੀ ਪੂਰੀ ਇਕਾਗਰਤਾ ਚਾਹੀਦੀ।